ਚਰਨ ਤਾਂ ਪਰਸ ਕਿਅਥ, ਚਰਨ ਗੁਰ ਅਮਰ ਪਵਲ ਰਹਿ। ਹੱਥ ਤਾਂ ਪਰਸ ਕਿਅਥ, ਹੱਥ ਲੱਗੈ ਗੁਰ ਅਮਰ ਪੈ। ਜੀ ਤਾਂ ਪਰਸ ਕਿਅਥ, ਜੀ ਗੁਰ ਅਮਰ ਭਣੀਜੈ। ਨੈਣ ਤਾਂ ਪਰਸ ਕਿਅਥ, ਨੈਣ ਗੁਰ ਅਮਰ ਪਖੀਜੈ। ਸਰਵਣ ਤਾਂ ਪਰਸ ਕਿਅਥ, ਸਰਵਣ ਗੁਰ ਅਮਰ ਸੁਣੀਜੈ। ਸੁਕਿਅਥ ਸੋਹੀਓ ਜਿਤ ਹੀ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ। ਸੁਕਿਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਮਹਿਮਾ ਕਰਦਿਆਂ ਭੱਟ ਜੀ ਆਖਦੇ ਹਨ, ਕਹਿੰਦੇ ਅਸਲ ਦੇ ਵਿੱਚ ਉਹ ਪੈਰ ਹੀ ਸਕਾਰਥੇ ਹਨ ਜਿਹੜੇ ਪੈਰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਵੱਲ ਤੁਰਦੇ ਹਨ, ਉਹਨਾਂ ਦੀ ਸਿੱਖਿਆ ਤੇ ਚੱਲਦੇ ਹਨ। ਅਗਲਾ ਬਚਨ ਉਹਨਾਂ ਨੇ ਆਖਿਆ, ਕਹਿੰਦੇ ਉਹ ਹੱਥ ਪਵਿੱਤਰ ਹਨ, ਉਹ ਹੱਥ ਸਿਖਿਆਰਥੇ ਹਨ, ਉਹ ਚੰਗੇ ਹਨ ਜਿਹੜੇ ਹੱਥ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵੱਲ ਵਧਦੇ ਹਨ। ਤੀਜੀ ਉਦਾਹਰਨ ਦਿੱਤੀ, ਕਹਿੰਦੇ ਜੀ ਤਾਂ ਪਰਸ ਕਿਅਥ, ਗੱਲ ਕੀਤੀ ਜ਼ੁਬਾਨ ਦੀ, ਜਿਹਵਾ ਦੀ, ਜਿਹਵਾ ਏਕ ਕਵਣ ਗੁਣ ਕਹੀਐ। ਆਖਿਆ ਜ਼ੁਬਾਨ ਉਹ ਭਲੀ ਹੈ ਜਿਹੜੀ ਜ਼ੁਬਾਨ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਗੁਣ ਗਾਉਂਦੀ ਹੈ। ਤਾਂ ਫਿਰ ਆਖਿਆ ਅੱਖਾਂ ਉਹ ਪਵਿੱਤਰ ਹਨ ਜਿਹੜੀਆਂ ਪਾਤਸ਼ਾਹ ਨੂੰ ਵੇਖਦੀਆਂ ਹਨ, ਤੇ ਕੰਨ ਉਹ ਪਵਿੱਤਰ ਹਨ ਜਿਹੜੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਸੁਣਦੇ ਹਨ। ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਪੁਰਬ ਮਨਾਇਆ ਜਾ ਰਿਹਾ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੈ ਬਣ ਆਵੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਆਪ ਜੀ ਦਾ ਪ੍ਰਕਾਸ਼ ਮਾਤਾ ਲਖਮੀ ਜੀ ਦੀ ਕੁੱਖ ਤੋਂ, ਪਿਤਾ ਭਾਈ ਤੇਜਭਾਨ ਦੇ ਘਰ ਪਿੰਡ ਬਾਸਰ ਕੇ ਗਿੱਲਾਂ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਆਪਣਾ ਘਰੇਲੂ ਕੰਮਕਾਜ ਕਰਦੇ ਸਨ। ਇਹਨਾਂ ਦੇ ਭਤੀਜੇ ਭਾਈ ਜੱਸੂ ਦੇ ਘਰ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪੁੱਤਰੀ ਬੀਬੀ ਅਮਰੋ ਦਾ ਆਨੰਦ ਕਾਰਜ ਹੋਇਆ, ਵਿਆਹ ਹੋਇਆ। ਬੀਬੀ ਅਮਰੋ ਤੋਂ ਬਾਣੀ ਸੁਣੀ। ਦੁੱਧ ਰਿੜਕਦਿਆਂ ਬੀਬੀ ਅਮਰੋ ਨੇ ਬਾਣੀ ਪੜ੍ਹਨੀ ਤੇ ਬਾਹਠ ਸਾਲ ਦੀ ਉਮਰ ਹੈ ਬਾਬਾ ਅਮਰਦਾਸ ਜੀ ਦੀ। ਬਾਬਾ ਅਮਰਦਾਸ ਬਾਣੀ ਸੁਣਦੇ ਐ। ਸਾਡੇ ਇਤਿਹਾਸ ਵਿੱਚ ਇੱਕ ਘਟਨਾ ਹੋਰ ਆਉਂਦੀ ਹੈ। ਇਹ ਯਾਤਰਾ ਤੇ ਜਾ ਰਹੇ ਸਨ, ਕੋਈ ਪੁਰਖ ਇਹਨਾਂ ਨੂੰ ਮਿਲਿਆ। ਉਹਨਾਂ ਦੇ ਨਾਲ ਜਦੋਂ ਗੱਲਾਂ ਬਾਤਾਂ ਕੀਤੀਆਂ, ਬੈਠ ਕੇ ਜਲ ਪਾਣੀ ਛਕਿਆ ਤੇ ਉਹਨਾਂ ਨੇ ਪੁੱਛਿਆ, ਕਹਿੰਦੇ ਤੇਰਾ ਗੁਰੂ ਕੌਣ ਹੈ? ਉਹ ਕਹਿੰਦੇ ਮੈਂ ਤਾਂ ਅਜੇ ਤੱਕ ਗੁਰੂ ਧਾਰਿਆ ਹੀ ਨਹੀਂ ਹੈ।
ਅੱਜ ਵੀ ਤੁਸੀਂ ਵੇਖਿਆ ਹੈ ਨਾ, ਸਿੱਖਾਂ ਦੇ ਘਰ ਵਿੱਚ ਜਨਮ ਲੈ ਕੇ, ਪੰਜਾਬ ਦੇ ਵਿੱਚ ਰਹਿ ਕੇ, ਜਿੱਥੇ ਦਿਨ ਰਾਤ ਗੁਰਦੁਆਰਿਆਂ ਵਿੱਚ ਬਾਣੀ ਪੜ੍ਹੀ ਜਾਂਦੀ ਹੋਵੇ ਤੇ ਸਪੀਕਰਾਂ 'ਚੋਂ ਆਵਾਜ਼ ਆਉਂਦੀ ਹੋਵੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਜਿੱਥੇ ਪੜ੍ਹਿਆ ਜਾਂਦਾ ਹੋਵੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਪਰ ਤੁਸੀਂ ਵੇਖੋ ਬਹੁਤਾਤ ਮਨੁੱਖ ਨੂੰ ਗੁਰੂ ਦੀ ਸਮਝ ਨਹੀਂ ਹੈ। ਕੋਈ ਤਸਵੀਰਾਂ ਪਿੱਛੇ ਲੱਗਾ ਹੋਇਆ ਹੈ, ਕੋਈ ਸ਼ਰੀਰਾਂ ਪਿੱਛੇ ਲੱਗਾ ਹੋਇਆ ਹੈ, ਕੋਈ ਸਰੀਰ ਗੁਰੂ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਪੂਰੀ ਜ਼ਿੰਦਗੀ ਬਤੀਤ ਕਰ ਰਿਹਾ ਤੇ ਕਿਸੇ ਪਾਸੇ ਇਦਾਂ ਦਾ ਵਿਡੰਬਨ ਬਣਿਆ ਹੋਇਆ। ਜਦੋਂ ਉਹਨਾਂ ਆਖਿਆ ਮੇਰਾ ਕੋਈ ਗੁਰੂ ਨਹੀਂ ਹੈ, ਤੇ ਉਹਨੇ ਆਖਿਆ ਥੋੜਾ ਜਿਹਾ ਪਿੱਛੇ ਹੋ ਜਾ ਭਾਈ, ਮੈਂ ਨਿਗੁਰੇ ਦੇ ਨਾਲ ਕੋਈ ਸੰਗ ਨਹੀਂ ਕਰਨਾ ਚਾਹੁੰਦਾ। ਸੱਟ ਵੱਜੀ। ਉਧਰੋਂ ਜਦੋਂ ਬੀਬੀ ਅਮਰੋ ਤੋਂ ਬਾਣੀ ਸੁਣੀ ਤਾਂ ਬੀਬੀ ਅਮਰੋ ਤੋਂ ਬਾਣੀ ਸੁਣ ਕੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਆਏ, ਸੇਵਾ ਕੀਤੀ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੀ ਸਿੱਖਿਆ ਦਿੱਤੀ, ਸੇਵਾ ਦੇ ਵਿੱਚ ਲਾਇਆ ਤੇ ਬਾਹਠ ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਇੰਨੀ ਮਹਾਨ ਸੇਵਾ ਕੀਤੀ। ਦਸ ਸਾਲ ਗੁਰੂ ਘਰ ਦੀ ਸੇਵਾ ਕਰਨ ਤੋਂ ਬਾਅਦ ਬਹੱਤਰ ਸਾਲਾਂ ਦੀ ਉਮਰ ਦੇ ਵਿੱਚ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਤੀਜੇ ਵਾਰ ਸਥਾਪਨਾ ਸੀ ਤੇ ਉਹ ਬਾਬਾ ਅਮਰਦਾਸ ਜੀ ਨੂੰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਣਾ ਦਿੱਤਾ। ਉਹ ਸੁਘੜ, ਉਹ ਸੁਜਾਨ ਬਾਬਾ ਅਮਰਦਾਸ ਜੀ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਣੇ ਤੇ ਉਹਨਾਂ ਨੇ ਸਿੱਖੀ ਦੇ ਇਸ ਮੰਡਲ ਦੇ ਵਿੱਚ ਮਹਾਨ ਕਾਰਜ ਕੀਤੇ ਤੇ ਉਹਨਾਂ ਦਾ ਨਾਂ ਧਰੂ ਤਾਰੇ ਵਾਂਗ ਚਮਕਿਆ। ਸਤਿਗੁਰੂ ਜੀ ਨੇ ਜਿੱਥੇ ਬੌਲੀਆਂ ਲਵਾਈਆਂ, ਜਿੱਥੇ ਤਾਲ ਲਵਾਏ, ਜਿੱਥੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੱਲੋਂ ਚਲਾਈ ਹੋਈ ਲੰਗਰ ਦੀ ਪ੍ਰਥਾ ਨੂੰ ਇੰਨਾ ਪ੍ਰਬਲ ਕਰ ਦਿੱਤਾ, ਇੰਨਾ ਚੜ੍ਹਦੀ ਕਲਾ ਦੇ ਵਿੱਚ ਕਰ ਦਿੱਤਾ ਕਿ ਜਦੋਂ ਗੁਰੂ ਘਰ ਦੀ ਗੁਰੂ ਘਰ ਦੀ ਸ਼ਿਕਾਇਤ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਕੀਤੀ ਤੇ ਇਸ ਸਮੇਂ ਤੱਕ ਭਾਈ ਜੇਠਾ ਜੀ ਭਾਵ ਗੁਰੂ ਰਾਮਦਾਸ ਜੀ ਵੀ ਪਾਤਸ਼ਾਹ ਜੀ ਦੀ ਸੰਗਤ ਵਿੱਚ ਆ ਚੁੱਕੇ ਸਨ। ਬਹੁਤ ਕੁਝ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਬਾਰੇ, ਗੁਰੂ ਨਾਨਕ ਦੇ ਘਰ ਬਾਰੇ ਅਕਬਰ ਬਾਦਸ਼ਾਹ ਦੇ ਕੋਲ ਤੋਹਮਤਾਂ ਲਾਈਆਂ ਤਾਂ ਅਕਬਰ ਬਾਦਸ਼ਾਹ ਨਾਲ ਗੱਲਬਾਤ ਕਰਨ ਵਾਸਤੇ ਭਾਈ ਜੇਠਾ ਜੀ ਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਲਾਹੌਰ ਭੇਜਿਆ। ਸੋਚੋ ਕਿੰਨੀ ਤਿਆਰੀ ਹੋਵੇਗੀ, ਕਿੰਨੀ ਚੜ੍ਹਦੀ ਕਲਾ ਦੇ ਨਾਲ ਭਾਈ ਜੇਠਾ ਜੀ ਨੇ ਉੱਥੇ ਨਿਰਉੱਤਰ ਕਰ ਦਿੱਤਾ, ਉਹਨਾਂ ਸ਼ਿਕਾਇਤਾਂ ਨੂੰ ਝੂਠੀਆਂ ਸਾਬਤ ਕਰ ਦਿੱਤੀਆਂ ਤੇ ਗੁਰੂ ਨਾਨਕ ਦਾ ਘਰ ਵੱਡਾ ਹੈ ਇਹ ਸਾਬਤ ਹੋਇਆ। ਤੇ ਸਮੇਂ ਦਾ ਬਾਦਸ਼ਾਹ ਅਕਬਰ ਬਾਦਸ਼ਾਹ ਆਪ ਚੱਲ ਕੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਸਿੱਖੀ ਪ੍ਰਚਾਰ ਕਰਦੇ, ਮਹਾਨ ਸੇਵਾ ਕਰਦੇ ਤੇ ਉਹਨਾਂ ਨੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੋਇੰਦਵਾਲ ਨਗਰ ਵਿੱਚ ਭੇਜਿਆ।
ਤੇ ਗੋਇੰਦਵਾਲ ਦੀ ਧਰਤੀ ਤੇ ਸਮੇਂ ਦਾ ਅਕਬਰ ਬਾਦਸ਼ਾਹ ਆਇਆ ਤੇ ਉਹਨੇ ਗੁਰੂ ਘਰ ਦੀ ਲੰਗਰ ਦੀ ਪ੍ਰਥਾ, ਜਿਸ ਨੂੰ ਸਾਡੇ ਇਤਿਹਾਸ ਵਿੱਚ ਇੰਜ ਚੇਤੇ ਕੀਤਾ ਜਾਂਦਾ ਹੈ, ਪਹਿਲੇ ਪੰਗਤ ਪਾਛੈ ਸੰਗਤ। ਸਤਿਗੁਰੂ ਜੀ ਨੇ ਆਖਿਆ ਜੇ ਕੋਈ ਪੇਟ ਕਰਕੇ ਭੁੱਖਾ ਹੈ ਤੇ ਉਹ ਸੰਗਤ ਵਿੱਚ ਉਸ ਦਾ ਮਨ ਨਹੀਂ ਲੱਗਣਾ, ਕਿਉਂਕਿ ਉਹਦਾ ਧਿਆਨ ਆਪਣੇ ਪੇਟ ਦੀ ਭੁੱਖ ਵੱਲ ਹੋਵੇਗਾ। ਇਸ ਕਰਕੇ ਪਹਿਲਾਂ ਪੰਗਤ ਵਿੱਚੋਂ ਪ੍ਰਸ਼ਾਦਾ ਛਕਣਾ ਹੈ। ਪੰਗਤ ਵਿੱਚੋਂ ਪ੍ਰਸ਼ਾਦਾ ਛਕ ਕੇ ਤ੍ਰਿਪਤ ਹੋ ਕੇ ਫਿਰ ਸੰਗਤ ਕਰਨੀ ਹੈ। ਤੇ ਸਮੇਂ ਦਾ ਬਾਦਸ਼ਾਹ, ਜਿੱਥੇ ਬੜੇ ਸਮੇਂ ਤੋਂ ਇਹ ਪਰੰਪਰਾ ਚੱਲਦੀ ਆ ਰਹੀ ਸੀ, ਉੱਚੀ ਜਾਤ ਵਾਲਾ ਉੱਚੀ ਜਗ੍ਹਾ ਤੇ ਪ੍ਰਸ਼ਾਦਾ ਪਾਣੀ ਛਕਦਾ, ਨੀਵੀਂ ਜਾਤ ਵਾਲਾ ਹੇਠਾਂ ਬਹਿ ਕੇ ਛਕਦਾ ਹੈ। ਰਾਜ ਦਰਬਾਰਾਂ ਦੀਆਂ ਪਰੰਪਰਾਵਾਂ ਬਣੀਆਂ ਹੋਈਆਂ ਸਨ। ਹੈਰਾਨੀ ਦੀ ਹੱਦ ਨਾ ਰਹੀ। ਸਮਾਜ ਨੇ ਮੂੰਹ ਵਿੱਚ ਉਂਗਲਾਂ ਪਾਈਆਂ ਤੇ ਵੇਖਿਆ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਵਡਿਆਈ ਵੱਡੀ ਹੋਈ। ਉਹ ਕਿਰਪਾ ਵਰਤੀ ਕਿ ਗੁਰੂ ਦੇ ਲੰਗਰ ਵਿੱਚ ਸਮੇਂ ਦੇ ਬਾਦਸ਼ਾਹ ਨੇ ਵੀ ਧਰਤੀ ਤੇ ਬਹਿ ਕੇ ਉਹ ਆਮ ਲੋਕ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਦੇ ਕਿਹਾ ਜਾਂਦਾ ਸੀ, ਉਹਨਾਂ 'ਚ ਬੈਠ ਕੇ ਪ੍ਰਸ਼ਾਦਾ ਛਕਿਆ। ਉਹਨੇ ਮੰਨਿਆ, ਉਹ ਕਹਿੰਦਾ ਜੀਵਨ ਦੇ ਵਿੱਚ ਬੜੇ ਪਦਾਰਥ ਛਕੇ ਆ, ਇੱਕ ਰਾਜਾ ਸੀ, ਕਿਸੇ ਗੱਲ ਦੀ ਰਿਜ਼ਕ ਦੀ ਕਮੀ ਨਹੀਂ, ਪਰ ਕਹਿੰਦਾ ਆਮ ਲੋਕਾਂ ਦੇ ਵਿੱਚ ਬਹਿ ਕੇ, ਗੁਰੂ ਘਰ ਦੀ ਇਸ ਪੰਗਤ ਵਿੱਚ ਬਹਿ ਕੇ ਜਿਹੜਾ ਆਨੰਦ ਮੈਨੂੰ ਪ੍ਰਸ਼ਾਦਾ ਛਕਣ ਦਾ ਆਇਆ, ਅਜੇ ਤੱਕ ਮੈਂ ਇੰਜ ਦਾ ਭੋਜਨ ਨਹੀਂ ਛਕਿਆ। ਉਹਨੇ ਲੰਗਰ ਤੋਂ ਖੁਸ਼ ਹੋ ਕੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਖਿਆ, ਕਹਿੰਦਾ ਮੈਂ ਲੰਗਰ ਦੇ ਨਾਂ ਜਗੀਰ ਲਵਾਉਣਾ ਚਾਹੁੰਦਾ, ਪਰ ਪਾਤਸ਼ਾਹ ਨੇ ਆਖਿਆ ਨਹੀਂ, ਜਗੀਰਾਂ ਲੱਗਣਗੀਆਂ ਤੇ ਗੁਰੂ ਨਾਨਕ ਦੇ ਘਰ ਵਿੱਚ ਸੇਵਾਦਾਰ ਆਲਸੀ ਹੋ ਜਾਣਗੇ, ਉਦਮੀ ਨਹੀਂ ਰਹਿਣਗੇ। ਇਹ ਲੰਗਰ ਗੁਰੂ ਨਾਨਕ ਦੇ ਸਿੱਖਾਂ ਦੀ ਕਿਰਤ ਦੇ ਵਿੱਚੋਂ ਜਿਹੜਾ ਦਸਵੰਧ ਆਉਂਦਾ ਹੈ, ਉਹਦੇ ਨਾਲ ਗੁਰੂ ਕਾ ਲੰਗਰ ਤਿਆਰ ਹੁੰਦਾ ਹੈ। ਗੁਰੂ ਕੇ ਲੰਗਰ ਕਦੇ ਜਗੀਰਾਂ ਨਾਲ ਨਹੀਂ ਚੱਲਦੇ। ਇਹਨੇ ਆਖਿਆ ਮਹਾਰਾਜ ਫਿਰ ਮੈਂ ਕੀ ਕਰ ਸਕਦਾ ਹਾਂ? ਸਾਧ ਸੰਗਤ, ਸਮੇਂ ਦੇ ਹਾਲਾਤ ਐਸੇ ਸਨ, ਇੱਥੇ ਸਤੀ ਪ੍ਰਥਾ, ਪਰਦਾ ਪ੍ਰਥਾ, ਜਿਸ ਨੂੰ ਘੁੰਡ ਪ੍ਰਥਾ ਆਖਿਆ ਜਾਂਦਾ। ਸਤੀ ਪ੍ਰਥਾ ਇੰਨੀ ਖਤਰਨਾਕ ਪ੍ਰਥਾ ਸੀ ਕਿ ਜਿਸ ਬੀਬੀ ਦਾ ਪਤੀ ਚਲਾਣਾ ਕਰ ਗਿਆ, ਉਸ ਨੂੰ ਜਿਉਂਦੇ ਜੀ ਉਹਦੇ ਪਤੀ ਦੀ ਚਿਖਾ ਦੇ ਵਿੱਚ ਸੁੱਟ ਕੇ ਸਾੜ ਦਿੱਤਾ ਜਾਂਦਾ ਸੀ। ਮਹਾਰਾਜ ਨੇ ਸਮਾਜ ਦੇ ਕਾਰਜ ਕਰਵਾਏ, ਅਕਬਰ ਬਾਦਸ਼ਾਹ ਨੂੰ ਆਖਿਆ ਇਹ ਪ੍ਰਥਾ ਬੰਦ ਕੀਤੀ ਜਾਵੇ। ਕਿੰਨੀ ਖਤਰਨਾਕ ਪ੍ਰਥਾ ਸੀ ਕਿ ਜਿਉਂਦੇ ਜੀ ਇੱਕ ਬੀਬੀ ਨੂੰ, ਇੱਕ ਔਰਤ ਨੂੰ, ਫਿਰ ਪਰਦਾ ਪ੍ਰਥਾ, ਘੁੰਡ ਪ੍ਰਥਾ ਵੀ ਔਰਤ ਜਿਹੜੀ ਹੈ ਆਪਣਾ ਚਿਹਰਾ ਨੰਗਾ ਕਰਕੇ ਸਮਾਜ ਵਿੱਚ ਵਿਚਰ ਨਹੀਂ ਸਕਦੀ। ਅਜੇ ਵੀ ਕਿਤੇ ਕਿਤੇ ਅਣਜਾਣ ਤੇ ਭੁੱਲੜ ਲੋਕ ਇਸ ਚੀਜ਼ ਦਾ ਸ਼ਿਕਾਰ ਨੇ। ਥੋੜ੍ਹੇ ਦਿਨ ਹੋਏ ਅਜੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਹਰਿਆਣੇ ਦੇ ਵਿੱਚ ਗੁਰਮਤਿ ਪ੍ਰਚਾਰ ਕਰਨ ਗਏ, ਜਦੋਂ ਉਹਨਾਂ ਪਿੰਡਾਂ ਚੋਂ ਲੰਘੇ ਤੇ ਵੇਖਿਆ ਅਜੇ ਵੀ ਪਰਦਾ ਪ੍ਰਥਾ, ਭਾਵ ਬੀਬੀਆਂ ਘੁੰਡ ਕੱਢ ਕੇ ਬਾਹਰ ਵਿਚਰਦੀਆਂ ਸਨ। ਸਤਿਗੁਰੂ ਨੇ ਉਹ ਘੁੰਡ ਪ੍ਰਥਾ, ਉਹ ਪਰਦਾ ਪ੍ਰਥਾ ਬੰਦ ਕਰਾਈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਇਸ ਸੰਸਾਰ ਤੇ ਵਰਤੀਆਂ।
ਇੱਥੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਕੋਹੜੀ ਆਉਂਦਾ ਹੈ, ਜਿਹੜਾ ਸੇਠ ਤੋਂ ਕੋਹੜੀ ਬਣਿਆ ਤੇ ਲੋਕ ਪ੍ਰੇਮਾ ਕੋਹੜੀ ਕਹਿੰਦੇ ਸਨ। ਨੌ ਬਰਨੌ ਹੋਇਆ, ਗੁਰੂ ਘਰ ਦੇ ਦਵਾਖਾਨੇ 'ਚ ਇਲਾਜ ਹੋਇਆ, ਬਾਣੀ ਪੜ੍ਹੀ, ਚੇਤੰਨ ਹੋਇਆ, ਉਹ ਗੁਰੂ ਘਰ ਦਾ ਪ੍ਰਚਾਰਕ ਬਣਿਆ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਆਪ ਸੰਗਤਾਂ ਨੂੰ ਗੁਰਮਤਿ ਗੁਰਬਾਣੀ ਨਾਲ ਜੋੜਿਆ, ਉੱਥੇ ਜੋਗ ਜਾਣਦਿਆਂ ਹੋਇਆਂ ਭਾਈ ਜੇਠਾ ਜੀ ਦੀ ਗੁਰਬਾਣੀ ਦੀ ਤਿਆਰੀ ਕਰਵਾਈ, ਭਾਈ ਜੇਠਾ ਜੀ ਨੂੰ ਜ਼ਿੰਮੇਵਾਰ ਬਣਾਇਆ ਤੇ ਸਮਾਂ ਆਇਆ ਆਪਣੀ ਬੀਬੀ ਭਾਨੀ ਦਾ ਆਨੰਦ ਕਾਰਜ ਭਾਈ ਜੇਠਾ ਤੇ ਬੀਬੀ ਦਾਨੀ ਦਾ ਆਨੰਦ ਕਾਰਜ ਭਾਈ ਰਾਮਾ ਜੀ ਨਾਲ ਕੀਤਾ, ਜਿਹੜੇ ਦੋਵੇਂ ਗੁਰੂ ਘਰ ਦੇ ਗੁਰਸਿੱਖ ਸਨ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਹ ਮਹਾਨ ਜੀਵਨ, ਜਿਸ ਜੀਵਨ ਦੀ ਮਿਸਾਲ ਦੁਨੀਆ ਦੇ ਵਿੱਚ ਕਿਤੇ ਨਹੀਂ ਹੈ, ਉਸ ਸੁਘੜ ਉਮਰ ਦੇ ਵਿੱਚ ਬਾਬਾ ਅਮਰਦਾਸ ਤੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਬਣੇ। ਉਹਨਾਂ ਨੇ ਇਸ ਸੰਸਾਰ ਤੇ ਹਰਿਦੁਆਰ ਵਾਲੇ ਪਾਸੇ ਗੁਰਮਤਿ ਦਾ ਪ੍ਰਚਾਰ ਕੀਤਾ, ਦੂਰ ਦਰਾਡੇ ਜਾ ਕੇ ਸੰਗਤਾਂ ਨੂੰ ਗੁਰਮਤਿ ਨਾਲ ਜੋੜਿਆ। ਵੱਡਾ ਕਾਰਜ ਕਰਦਿਆਂ ਸਤਿਗੁਰਾਂ ਨੇ ਬਾਈ ਮੰਜੀਆਂ ਬਵੰਜਾ ਪੀੜ੍ਹੇ ਗੁਰੂ ਘਰ ਦੇ ਪ੍ਰਚਾਰ ਕੇਂਦਰ ਥਾਪੇ, ਸਿੱਖਾਂ ਨੂੰ ਬਾਣੀ ਦਾ ਗਿਆਨ ਦੇ ਕੇ ਦੂਰ ਦਰਾਡੇ ਤੱਕ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਭੇਜਿਆ। ਇਹ ਮਹਾਨ ਕਾਰਜ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਵਿੱਚ ਕੀਤੇ। ਤੇ ਜਦੋਂ ਉਹਨਾਂ ਦਾ ਅੰਤਮ ਸਮਾਂ ਆਇਆ, ਉਹਨਾਂ ਨੇ ਜੋਗ ਜਾਣਦਿਆਂ ਹੋਇਆਂ ਭਾਈ ਜੇਠਾ ਜਦੋਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਆਏ ਸਨ। ਵੇਖੋ ਪਿਆਰਿਓ, ਅੱਜ ਹਰ ਬੰਦਾ ਚਾਹੁੰਦਾ ਹੈ ਪਦਾਰਥ ਹੋਣ, ਹਰ ਬੰਦਾ ਚਾਹੁੰਦਾ ਹੈ ਤੰਦਰੁਸਤੀ ਹੋਵੇ, ਹਰ ਬੰਦਾ ਚਾਹੁੰਦਾ ਹੈ ਕਿਸੇ ਗੱਲ ਦੀ ਕਮੀ ਨਾ ਹੋਵੇ। ਪਰ ਵੇਖੋ ਭਾਈ ਜੇਠਾ ਜੀ ਦਾ ਜੀਵਨ, ਬਚਪਨ ਵਿੱਚ ਮਾਤਾ ਪਿਤਾ ਚਲਾਣਾ ਕਰ ਗਏ, ਥੋੜਾ ਸਮਾਂ ਬੀਤਿਆ, ਨਾਨੀ ਨੇ ਸੰਭਾਲਿਆ, ਨਾਨੀ ਵੀ ਚਲਾਣਾ ਕਰ ਗਈ। ਤੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਿਰ ਤੇ ਹੱਥ ਧਰਿਆ। ਇਹ ਬੜੀ ਪਿਆਰੀ ਇੱਕ ਘਟਨਾ ਹੈ। ਜਦੋਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਾਸਰ ਕੇ ਪਿੰਡ ਆਏ ਹੋਏ ਸਨ ਤੇ ਉਧਰੋਂ ਲਾਹੌਰ ਚੂਨਾ ਮੰਡੀ ਤੋਂ ਨਾਨੀ ਵੀ ਭਾਈ ਜੇਠੇ ਨੂੰ ਲੈ ਕੇ ਆਈ ਸੀ, ਤੇ ਹੁਣ ਵਾਂਗ ਇੰਨੇ ਆਉਣ ਜਾਣ ਦੇ ਸਾਧਨ ਨਹੀਂ ਸਨ। ਜਦੋਂ ਨਾਨੀ ਭਾਈ ਜੇਠੇ ਨੂੰ ਪਿੰਡ ਲੈ ਕੇ ਆਈ ਤਾਂ ਸਾਰਾ ਪਿੰਡ ਨਾਨੀ ਦੇ ਨਾਲ ਅਫਸੋਸ ਕਰਨ ਵਾਸਤੇ ਆਇਆ ਕਿ ਤੁਹਾਡੇ ਧੀ ਜਵਾਈ ਇਸ ਸੰਸਾਰ ਤੇ ਨਹੀਂ ਰਹੇ, ਇਹ ਬੱਚਾ ਤੁਹਾਡੇ ਕੋਲ ਹੈ ਛੋਟਾ। ਤਾਂ ਇਤਿਹਾਸ ਕਹਿੰਦਾ ਬਾਬਾ ਅਮਰਦਾਸ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਵੀ ਉੱਥੇ ਅਫਸੋਸ ਕਰਨ ਆਏ। ਅਫਸੋਸ ਤੇ ਸਾਰਿਆਂ ਨੇ ਕੀਤਾ। ਜਿੰਨੀ ਜਿੰਨੀ ਅਕਾਲ ਪੁਰਖ ਪਰਮਾਤਮਾ ਨੇ ਸਮਝ ਸੋਝੀ ਤੇ ਸਾਧਨ ਦਿੱਤੇ ਹੁੰਦੇ ਆ, ਬੰਦਾ ਕੋਸ਼ਿਸ਼ ਕਰਦਾ ਹੈ ਦੂਜੇ ਨੂੰ ਧੀਰਜ ਦਿੱਤਾ ਜਾਵੇ, ਉਹਦੀ ਮਦਦ ਕੀਤੀ ਜਾਵੇ। ਪਰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਜੇਠੇ ਦੇ ਸਿਰ ਤੇ ਹੱਥ ਧਰਿਆ, ਸਮਰੱਥ ਗੁਰੂ ਸਿਰ ਹੱਥ ਧਰਿਓ।
ਆਖਿਆ ਇਹ ਸਾਡਾ ਬੱਚਾ ਹੈ, ਇਹਨੂੰ ਲੈ ਕੇ ਆਉਣਾ ਗੁਰੂ ਨਾਨਕ ਦੇ ਘਰ ਵਿੱਚ, ਸਤਿਗੁਰੂ ਜੀ ਦੀ ਬਾਣੀ ਇਹਨੂੰ ਧੀਰਜ ਦੇਵੇਗੀ, ਇਹ ਮਹਾਨ ਇਨਸਾਨ ਬਣੇਗਾ, ਦੈਵੀ ਗੁਣਾਂ ਵਾਲਾ ਮਨੁੱਖ ਬਣੇਗਾ। ਵੇਖੋ ਭਾਈ ਜੇਠਾ ਨੇ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਕੀਤੀ ਤੇ ਕਿੱਥੇ ਪਾਤਸ਼ਾਹ ਜੀ ਬਾਣੀ 'ਚ ਲਿਖਦੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇ ਕਿੱਥੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਭਾਈ ਜੇਠਾ ਜੀ ਤੇ, ਤੇ ਫਿਰ ਸੰਗਤ ਨੇ ਪੜ੍ਹਿਆ ਧੰਨ ਧੰਨ ਰਾਮਦਾਸ ਗੁਰ।